ਸਿੰਪਲ ਗੱਲ ਹੈ ਭਗਤੀ। ਤੇ ਕੋਈ ਪੜ੍ਹਦਾ, ਭੋਰੇ ਪੜ੍ਹਦਾ, ਕੋਈ ਕੁਛ ਕਰਦਾ, ਕੋਈ ਕੁਛ। ਤੁਸੀਂ ਲੋਕਾਂ ਨੂੰ ਪਾਗਲ ਬਣਾ ਰਹੇ ਹੋ। ਐਸੇ ਐਸੇ ਪਖੰਡ ਬਣਾਏ ਨੇ ਵੀ ਲੋਕਾਂ ਦੀ ਸਮਝ ਚ ਨਾ ਆਵੇ। ਕਹਿਣ ਕੋਈ ਤਪ ਕਰਦਾ, ਕੋਈ ਖੜ੍ਹਾ ਹੀ ਰਹਿੰਦਾ, ਸਭ ਪਖੰਡ ਹੈ ਰੋਟੀ ਦੇ। ਵੀ ਇੱਕ ਵਾਰ ਭਾਈ 40 ਦਿਨ ਖੜ੍ਹੇ ਰਹੋ, ਦੁੱਖ ਤਾਂ ਹੈ ਸਾਰੀ ਜ਼ਿੰਦਗੀ ਦੀ, ਫਿਰ ਰੋਟੀਆਂ ਨੇ। ਉਹ ਚਾਲੀਸਾ ਹੀ ਹੈ, ਇਹੀ ਚਾਲੀਸਾ। 40 ਦਿਨ ਦਾ ਤਪ ਕਰ ਲਓ, ਫਿਰ ਰੋਟੀਆਂ ਹੀ ਨੇ। ਆਹ ਗੱਲ ਹੈ। ਹੋਰ ਇੱਥੇ ਇਹਨਾਂ ਦਾ ਹੈ, ਰੋਟੀ ਦੇ ਸਿਵਾਏ ਧਰਮ 'ਚ ਹੈ ਕੀ ਹੋਰ? ਇਹ ਦੱਸਣ ਵੀ ਸਾਡਾ ਟਾਰਗੇਟ ਕੀ ਹੈ। ਕਿਸੇ ਨੇ ਟਾਰਗੇਟ ਦੱਸਿਆ ਹੀ ਨਹੀਂ ਇੱਥੇ। ਟਾਰਗੇਟ ਦੱਸਣ ਕੀ ਹੈ। ਜੇ ਟਾਰਗੇਟ ਹੈ, ਉਹਦੀ ਪ੍ਰਾਪਤੀ ਕਿਵੇਂ ਹੋਊਗੀ? ਗੁਰਬਾਣੀ 'ਚ ਇੱਕ ਟਾਰਗੇਟ ਹੈ, ਟਾਰਗੇਟ ਦੀ ਪ੍ਰਾਪਤੀ ਦੱਸੀ ਹੈ, ਸਾਰਿਆਂ ਨੇ ਜਗ੍ਹਾ ਜਗ੍ਹਾ ਦੱਸੀ ਹੈ, ਹਜ਼ਾਰਾਂ ਵਾਰ ਦੱਸੀ ਹੈ, ਸਮਝਾ ਸਮਝਾ ਕੇ ਦੱਸੀ ਹੈ। ਉਹਨਾਂ ਨੇ ਕੀ ਦੱਸਿਆ ਕਿਸੇ ਗ੍ਰੰਥ 'ਚ? ਦੱਸੋ ਟਾਰਗੇਟ ਕੀ ਹੈ ਕਿਸੇ ਦਾ। ਇੱਥੇ ਟਾਰਗੇਟ ਹੈ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ।